ਕਰਨ। ਸਰਕਾਰ ਨੂੰ ਕ੍ਰੈਡਿਟ ਉਹਨਾਂ ਗੱਲਾਂ ਦਾ ਮਿਲਣਾ ਕਿ ਇਹਨਾਂ ਨੇ ਸੜਕਾਂ ਬਹੁਤ ਸਰਕਾਰ ਹੋਰ ਕਾਹ 'ਚ ਪਈ ਹੈ, ਹੋਰ ਕੋਈ ਕਾਰਨ ਹੀ ਨਹੀਂ।
ਕ੍ਰੈਡਿਟ ਕਰਕੇ ਕੋਈ ਜਿੱਦਾਂ ਹੀ
ਆਪਣੇ ਆਪ ਨੂੰ ਦਿਖਾਉਣਾ ਚਾਹੁੰਦੀ ਕਿ ਅਸੀਂ ਕਰ ਲੈਂਦੇ ਹਾਂ। ਇਹ ਤਾਂ ਕੋਈ ਔਖਾ ਕੀ ਹੁੰਦਾ? ਕਥਾ ਕੀਰਤਨ ਕਰਵਾ ਲੈਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਲੇਕਿਨ ਕਿਸ ਥਾਂ ਦੇ ਨਾਲ ਆਪਾਂ ਜੁੜੇ ਆ, ਕਿਸ ਸਬੰਧ ਵਿੱਚ ਆਪਾਂ ਜੁੜੇ ਆ, ਉਹ ਭਾਵਨਾ ਨੂੰ ਸਮਝਣ ਦੀ ਲੋੜ ਹੈ।
ਜਾਂ ਰਾਸ਼ਟਰਪਤੀ, ਇਸ ਤਰ੍ਹਾਂ ਦੇ ਕੋਈ ਖਾਸ ਡਿਗਨਿਟਰੀ ਵੀ ਜਿਹੜੇ ਆਣਗੇ ਕੁਛ ਸੱਦਾ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਟਰਪਤੀ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਗਵਰਨਰ ਸਾਹਿਬਾਨਾਂ ਨੂੰ, ਮੁੱਖ ਮੰਤਰੀ ਸਾਹਿਬਾਨਾਂ ਨੂੰ, ਦੂਜੇ ਸਟੇਟ ਦੇ ਮੰਤਰੀ ਸਾਹਿਬਾਨਾਂ ਨੂੰ ਅਤੇ ਸਾਡੇ ਆਪਣੇ ਪ੍ਰਾਂਤ ਦੇ ਮੁੱਖ ਮੰਤਰੀ, ਹੋਰ ਸਾਰਿਆਂ ਨੂੰ, ਜਿਹੜੇ ਜਿੰਨੀਆਂ ਵੀ ਪ੍ਰਮੁੱਖ ਹਸਤੀਆਂ ਉਹਨਾਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਜਿਹੜੀਆਂ ਸਿਆਸੀ ਪਾਰਟੀਆਂ ਦੇ ਆਗੂ ਸਾਹਿਬਾਨ ਹੈ, ਉਹਨਾਂ ਨੂੰ ਵੀ ਅਸੀਂ ਸੱਦੇ ਪੱਤਰ ਭੇਜਾਂਗੇ। ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਵਿੱਚ ਸਹੂਲਤ ਕਰ ਇੱਥੇ ਸ਼ਮੂਲੀਅਤ ਕਰਨ। ਸਰਕਾਰ ਜਿਹੜਾ ਆਪਣੇ ਤੌਰ ਤੇ ਵੱਖਰੇ ਸਮਾਗਮ ਕਰ ਕਰ ਰਹੀ ਹੈ, ਉਹ ਮੈਂ ਅੱਜ ਵੀ ਸਰਕਾਰ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਉਹ ਸਰਕਾਰ ਦੇ ਕਰਨ ਵਾਲੇ ਕੰਮ ਸਰਕਾਰ ਕਰੇ। ਪੰਜਾਬ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਸਰਮੌਰ ਧਾਰਮਿਕ ਜਥੇਬੰਦੀ ਦੀ ਜਿਹੜੀ ਉਹ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਜਿੰਨੇ ਵੀ ਦਿਹਾੜੇ ਕੋਈ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੇ, ਗੁਰਤਾ ਗੱਦੀ ਦੇ, ਕੋਈ ਸਤਿਗੁਰੂ ਜੀ ਦੇ ਸ਼ਹਾਦਤਾਂ ਦੇ, ਜੋਤੀ ਜੋਤ ਸਮਾਉਣ ਦੇ, ਜਿਹੜੇ ਵੀ ਦਿਹਾੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਮਨਾਏ ਜਾਂਦੇ, ਇੱਥੋਂ ਤੱਕ ਕਿ ਭਗਤਾਂ ਦੇ ਦਿਹਾੜੇ ਵੀ ਮਨਾਏ ਜਾਂਦੇ ਆ, ਮਹਾਨ ਜਰਨੈਲਾਂ ਦੇ ਦਿਨ ਵੀ ਮਨਾਏ ਜਾਂਦੇ ਆ। ਇਹ ਸਰਕਾਰ ਨੇ ਇੱਕ ਦਿਹਾੜਾ ਮਨਾ ਕੇ ਤਾਂ ਆਪਣੇ ਆਪ ਨੂੰ ਧਰਮੀ ਨਹੀਂ ਅਖਵਾ ਸਕਣਾ। ਮੈਂ ਚਾਹੁੰਦਾ ਕਿ ਅਸੀਂ ਸਾਰੇ ਅੱਜ ਸੀਸਗੰਜ ਸਾਡਾ ਇੱਕ ਹੀ ਰਹਿਣਾ। ਗੁਰੂ ਕੇ ਮਹਿਲ ਗੁਰਦੁਆਰਾ ਜਿਹੜਾ ਘਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹ ਇੱਕ ਰਹਿਣਾ। ਤੇ ਕਿਉਂ ਨਾ ਅਸੀਂ ਸਾਰੇ ਇੱਕ ਹੋ ਕੇ ਜਿਹੜਾ ਇਹ ਦਿਹਾੜਾ ਮਨਾਈਏ। ਸਰਕਾਰ ਆਪਣੀ ਜਿੱਦ ਛੱਡੇ, ਉਹ ਜਿਹੜੇ ਕਰਨ ਵਾਲੇ ਕੰਮ ਆ ਜਿਹੜੇ ਬੜੀ ਦੇਰ ਤੋਂ ਨਹੀਂ ਹੋ ਰਹੇ, ਆਹ ਸੜਕਾਂ ਦਾ ਹੀ ਕੰਮ ਲਓ, ਸੜਕਾਂ ਅਜੇ ਤੱਕ ਵੀ ਸਹੀ ਨਹੀਂ ਬਣੀਆਂ। ਜਿਹੜਾ ਪੁਲ ਆਉਂਦਾ ਇਹ ਸਵਾਨ ਨਦੀ ਦੇ ਸਤਲੁਜ ਉੱਤੇ, ਜਿਹੜਾ ਗੜ੍ਹ ਸ਼ੰਕਰ ਵੱਲੋਂ ਸੜਕ ਆ ਰਹੀ ਆ, ਉਹਦਾ ਉੱਤੇ ਪੁਲ ਆ ਵੱਡਾ, ਉਹਦੀ ਇੰਨੀ ਮੰਦੀ ਹਾਲਤ ਆ, ਸਾਈਕਲ ਚਲਾਉਣਾ ਵੀ ਔਖਾ ਉਸ ਪੁਲ ਦੇ ਉੱਤੇ, ਗੱਡੀਆਂ ਨੇ ਤਾਂ ਕਿਵੇਂ ਚੱਲ ਜਾਣਾ। ਸਰਕਾਰ ਉਧਰ ਧਿਆਨ ਦੇਵੇ ਜਿਹੜੇ ਪਾਸੇ ਧਿਆਨ ਦੇਣ ਵਾਲੀ ਗੱਲ ਹੈ। ਐਵੇਂ ਲੜੀਆਂ ਤਾਂ ਕੋਈ ਵੀ ਸਜਾ ਦੇਗਾ, ਇਹ ਤਾਂ ਲੋਕ ਵੀ ਆਪਣੇ ਘਰਾਂ ਅੱਗੇ ਲੜੀਆਂ ਲਾਈ ਜਾਂਦੇ, ਕੋਈ ਬਹੁਤ ਵੱਡਾ ਮਾਰਕਾ ਨਹੀਂ ਹੈ ਇਹ। ਇਹ ਸਰਕਾਰਾਂ ਦਾ ਕੰਮ ਨਹੀਂ ਹੈ ਕਿ ਸਰਕਾਰਾਂ ਨੇ ਇਹ ਕੰਮ ਕਰਦੇ ਆ। ਸੋ ਅੱਜ ਵਾਈਟ ਵਾਸ਼ ਦੀਆਂ ਗੱਲਾਂ ਕਰਦੇ ਆ, ਇਹ 2 ਦਿਨਾਂ 'ਚ ਕਿਹੋ ਜਿਹਾ ਵਾਈਟ ਵਾਸ਼ 5 ਦਿਨਾਂ 'ਚ ਕਰ ਲੈਣਗੇ, ਤੁਹਾਡੇ ਸਾਹਮਣੇ ਆ। ਸੋ ਮੈਂ ਚਾਹੁੰਦਾ ਕਿ ਸਰਕਾਰ, ਇੱਥੋਂ ਦੇ ਮੰਤਰੀ ਸਾਹਿਬ, ਉਹ ਕਿਉਂਕਿ ਇੱਥੇ ਇਸ ਕਰਕੇ ਕਰ ਰਹੇ ਆ ਕਿ ਮੈਂ ਇਸ ਇਲਾਕੇ ਦਾ ਮੰਤਰੀ ਆ, ਉਹਨੂੰ ਚਾਹੀਦਾ ਸਗੋਂ ਵੀ ਆਪਣੇ ਇਲਾਕੇ ਵਿੱਚ ਐਡੇ ਵੱਡੇ ਪੰਥ ਦੇ ਸਮਾਗਮ ਕਰਦੇ ਆ, ਗੁਰੂ ਕੀ ਸੰਗਤ ਦੇ ਸਮਾਗਮ ਕਰਦੇ ਆ, ਉਹ ਮੁੱਖ ਮੰਤਰੀ ਸਾਹਿਬ ਨੂੰ ਉਹਦੇ ਵਿੱਚ ਸ਼ਾਮਲ ਕਰਨ, ਇੱਥੇ ਆਉਣ, ਉਹਨਾਂ ਦਾ ਪੂਰਾ ਮਾਣ ਸਨਮਾਨ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਉਹਨਾਂ ਸਮਾਗਮਾਂ ਵਿੱਚ ਹੋਏਗਾ।
ਸੋ ਇਸ ਤੋਂ ਇਲਾਵਾ ਅਸੀਂ ਇਹ ਗੱਲ ਸਾਡੇ ਮਨ ਵਿੱਚ ਹੈ ਕਿ ਜਿਹੜੀ ਸ਼ਹਿਰ ਦੀ ਸਫਾਈ ਆ, ਉਹਦਾ ਸਹੀ ਮਾਇਨਿਆਂ 'ਚ ਕੋਈ ਸਹੀ ਰਿਜ਼ਲਟ ਨਹੀਂ ਮਿਲ ਰਿਹਾ। ਬਹੁਤ ਵਾਰ ਮੈਂ ਇੱਥੋਂ ਦੇ ਈਓ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ, ਹੋਰਨਾਂ ਨੂੰ, ਸਾਰਿਆਂ ਦੇ ਨੋਟਿਸ ਵਿੱਚ ਗੱਲਾਂ ਲਿਆਂਦੀਆਂ। ਹਜੇ ਕੰਮ ਉਵੇਂ ਦਾ ਉਵੇਂ ਅਧੂਰਾ ਹੈ। ਜਿਹੜੀ ਸੀਸਗੰਜ ਸਾਹਿਬ ਦੇ ਸਾਹਮਣੇ ਮੇਨ ਪਾਰਕ ਆ, ਤੁਸੀਂ ਜਾ ਕੇ ਸਾਰੇ ਹੁਣੇ ਵੀਰ ਆਏ ਆ ਮੀਡੀਆ ਵਾਲੇ, ਲੈ ਜਾ ਕੇ ਅੱਜ ਕੈਮਰੇ ਆਪਣੇ ਲੈ ਜਾਓ, ਫੋਟੋਆਂ ਖਿੱਚ ਕੇ ਦੇਖ ਲਓ ਕਿ ਉੱਥੇ ਕਿੰਨੀ ਕੁ ਸਫਾਈ ਆ ਤੇ ਕੀ ਕੁਛ ਉੱਥੇ ਹੋ ਰਿਹਾ। ਸੰਗਤਾਂ ਅੱਜ ਵੀ ਬਹੁਤ ਵੱਡੀ ਗਿਣਤੀ ਵਿੱਚ, ਤੁਸੀਂ ਇੱਥੇ ਇਹ ਵੀ ਨਿਗਾਹ ਮਾਰ ਲਓ ਕਿੰਨੀ ਸੰਗਤ ਆ, ਕਿੰਨਾ ਰਸ਼ ਆ। ਤਖਤ ਕੇਸਗੜ੍ਹ ਸਾਹਿਬ ਵਿਖੇ, ਸੀਸਗੰਜ ਸਾਹਿਬ ਵਿਖੇ ਬਹੁਤ ਵੱਡੀ ਗਿਣਤੀ ਸੰਗਤ ਆਈ ਹੈ ਤੇ ਇਹ ਇਹਨਾਂ ਦਾ ਫਰਜ਼ ਬਣਦਾ ਕਿ ਇਹ ਸਾਰੀਆਂ ਸਫਾਈਆਂ ਕਰਨ। ਸਰਕਾਰ ਨੂੰ ਕ੍ਰੈਡਿਟ ਉਹਨਾਂ ਗੱਲਾਂ ਨਾਲ ਮਿਲਣਾ ਕਿ ਇਹਨਾਂ ਨੇ ਸੜਕਾਂ ਬਹੁਤ ਸਰਕਾਰ ਹੋਰ ਕਾਹ 'ਚ ਪਈ ਹੈ, ਹੋਰ ਕੋਈ ਕਾਰਨ ਹੀ ਨਹੀਂ।
ਕ੍ਰੈਡਿਟ ਕਰਕੇ ਕੋਈ ਜਿੱਦਾਂ ਹੀ
ਆਪਣੇ ਆਪ ਨੂੰ ਦਿਖਾਉਣਾ ਚਾਹੁੰਦੀ ਕਿ ਅਸੀਂ ਕਰ ਲੈਂਦੇ ਹਾਂ। ਇਹ ਤਾਂ ਕੋਈ ਔਖਾ ਕੀ ਹੁੰਦਾ? ਕਥਾ ਕੀਰਤਨ ਕਰਵਾ ਲੈਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਲੇਕਿਨ ਕਿਸ ਥਾਂ ਦੇ ਨਾਲ ਆਪਾਂ ਜੁੜੇ ਆ, ਕਿਸ ਸਬੰਧ ਵਿੱਚ ਆਪਾਂ ਜੁੜੇ ਆ, ਉਹ ਭਾਵਨਾ ਨੂੰ ਸਮਝਣ ਦੀ ਲੋੜ ਆ। ਸੋ ਆਪਾਂ ਨੂੰ ਚਾਹੀਦਾ ਕਿ ਅਸੀਂ ਰਲ ਕੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਹ ਸ਼ਹਾਦਤ ਦਾ ਦਿਹਾੜਾ ਮਨਾਈਏ।